ਗਊ ਰੱਖਿਆ ਦਲ ਦੇ ਮੈਂਬਰਾਂ ਨੇ ਸਬਜ਼ੀ ਦੀ ਆੜ ਵਿੱਚ ਇੱਕ ਟਰੱਕ ਵਿੱਚ ਚਾਰ ਗਊਆਂ ਲੈ ਕੇ ਜਾ ਰਹੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਗਊ ਰੱਖਿਆ ਦਲ ਦੇ ਮੈਂਬਰਾਂ ਨੇ ਦੱਸਿਆ ਕਿ ਟਰੱਕ ਚਾਲਕ ਵੱਲੋਂ ਟਰੱਕ ਵਿੱਚ ਗਊਆਂ ਨੂੰ ਲੁਕੋ ਕੇ ਉਸ ਉੱਪਰ ਇੱਕ ਸ਼ੈੱਡ ਬਣਾਈ ਹੋਈ ਸੀ, ਜਿਸ ਉੱਤੇ ਸਬਜ਼ੀ ਰੱਖੀ ਹੋਈ ਸੀ। ਉਧਰ ਏਸੀਪੀ ਨਿਰਮਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਗ੍ਰਿਫਤਾਰ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਪੰਜਾਬ। ਅੱਜ ਜਲੰਧਰ ਦੇ ਵਿੱਚ ਜਿਹੜੀ ਗੱਡੀ ਕਾਬੂ ਕੀਤੀ ਹੈ, ਬਕਾਇਦਾ ਜਲੰਧਰ ਦੇ ਜਿਹੜੀ ਟੀਮ ਹੈ, ਇੱਥੇ ਜਿੰਨੇ ਵੀ ਸਹਿਯੋਗੀ ਹੈ ਮੇਰੇ ਨਾਲ, ਜਿਹੜੇ ਭਾਈ ਸਾਹਿਬ ਖੜੇ ਹੈ, ਹੋਰ ਵੀ ਹੈ ਗਗਨ ਜੀ, ਉਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ, ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ, ਆ ਮੇਰੇ ਵੀਰ ਜੀ ਨਾਲ ਹੈ, ਸਾਰੇ ਇਕੱਠੇ ਹੋ ਕੇ ਨਾਲ ਸਭੀ, ਇਹ ਦੇਖੋ ਤੁਸੀਂ ਦੇਖ ਸਕਦੇ ਹੋ, ਸਾਰਿਆਂ ਨੇ ਇੱਥੇ ਰਾਤ ਨੂੰ ਦੇਖੋ ਇਸ ਟਾਈਮ 3-4 ਵਜੇ।
ਸਰ, ਗਊ ਕਿੱਥੇ ਫੜੀ, ਬਰਾਮਦ ਕਿੱਥੋਂ ਹੋਈ ਆ?
ਨਕੋਦਰ ਚੌਂਕ ਹੈ ਜਿਹੜਾ
ਇਹ ਕਿੱਥੋਂ ਮਗਰ ਕਰ ਰਹੇ, ਕਿੱਥੋਂ ਤੋਂ ਪਿੱਛਾ ਕਰ ਰਹੇ ਸੀ?
ਮਗਰ ਦੀ ਗੱਲ ਕਰੀਏ ਜੀ, ਇਸ ਬੰਦੇ ਨੇ ਬਕਾਇਦਾ ਇਹ 3-4 ਦਿਨ ਤੋਂ ਇਹ ਅਸੀਂ ਨਾ ਇਹਦੀ ਮਤਲਬ ਭਾਲ 'ਚ ਲੱਗੇ ਸੀ।
3-4 ਦਿਨਾਂ ਤੋਂ ਟਰੈਪ ਲਾਇਆ ਸੀ ਤੁਸੀਂ?
ਕਿਉਂਕਿ ਉਹਦਾ ਕਾਰਨ ਕੀ ਸੀਗਾ, ਇਹ ਬੰਦਾ ਇਸ ਤੋਂ ਪਹਿਲਾਂ ਵੀ ਤਸਕਰੀ ਕਰਦਾ ਹੈ। ਔਰ ਦੱਸਣਯੋਗ ਗੱਲ ਇਹ ਹੈ ਕਿ ਇਹ ਲੋਕ ਜਦੋਂ ਤਸਕਰੀ ਕਰਦੇ ਆ, ਨਾਲ ਇਹਨਾਂ ਕੋਲ ਹਥਿਆਰ ਵੀ ਹੁੰਦੇ। ਅਗਰ ਇਹਦੀ ਤਲਾਸ਼ੀ ਕੀਤੀ ਜਾਵੇ, ਬਕਾਇਦਾ ਤੇ ਅਸਲਾ ਵੀ ਮਿਲ ਸਕਦਾ। ਉਹਦਾ ਕਈ ਕਾਰਨ ਹੈ। ਜਦੋਂ ਇਸ ਗੱਡੀ ਦਾ ਪਿੱਛੇ ਰੁਕਵਾਉਣ ਦੀ ਮੋਗੇ ਸਾਈਡ ਅਸੀਂ ਨਾ ਰਸਤੇ 'ਚ ਜਦੋਂ ਰੁਕਵਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਇਹਨੇ ਗੱਡੀ ਭਜਾਈ ਬੜੀ ਸਪੀਡ ਦੇ ਨਾਲ ਤੇ ਇਹਨੇ ਸਾਡੇ ਉੱਪਰ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕਰੀ, ਕਿਉਂਕਿ ਇਹਦੇ ਹਾਦਸੇ ਨਾਲ ਹੋ ਸਕਦਾ ਸਾਡੇ ਕੁਝ ਹਾਦਸਾ ਹੋ ਸਕਦਾ ਸੀ।
ਕਿਹੜੀ ਜਗ੍ਹਾ ਤੋਂ ਕਰ ਰਹੇ ਸੀ ਪਿੱਛਾ?
ਪਰ ਜਲੰਧਰ ਦੇ ਵਿੱਚ ਬਕਾਇਦਾ ਜਲੰਧਰ ਦੀ ਜਿਹੜੀ ਟੀਮ ਹੈ, ਜਿਹੜੇ ਭਾਈ ਸਾਹਿਬ ਹੈ ਸਾਡੇ, ਇਹਨਾਂ ਦੀ ਮਦਦ ਨਾਲ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਤੇ ਨਾਕੇਬੰਦੀ ਕਰਕੇ ਤੁਸੀਂ ਦੇਖ ਸਕਦੇ ਹੋ ਇਹ ਗਾਵਾਂ ਦੀ ਗੱਡੀ ਕਾਬੂ ਕੀਤੀ ਹੈ। ਪਰ ਇਹ ਗਾਵਾਂ ਦੀ ਜਿਹੜੀ ਤਸਕਰੀ ਹੈ, ਇਹ ਤਸਕਰੀ ਦਾ ਤਰੀਕਾ ਤੁਸੀਂ ਸ਼ਾਇਦ ਪਹਿਲਾਂ ਨਾ ਦੇ ਵੇਖਿਆ ਹੋਵੇ। ਇਹਦੇ ਚ ਇਹਨਾਂ ਨੇ ਕੀ ਕੀਤਾ, ਉੱਪਰ ਸਬਜ਼ੀਆਂ ਲੋਡ ਕਰਕੇ, ਘੀਆ ਦੀ ਹੋਰ ਸਬਜ਼ੀਆਂ ਲੋਡ ਕਰਕੇ ਬਕਾਇਦਾ ਉਹਦੇ ਨੀਚੇ ਛੱਤ ਬਣਾਈ ਫੱਟਿਆਂ ਦੀ, ਤੇ ਉਹ ਛੱਤ ਦੇ ਨਾਲ ਨੀਚੇ ਨੂੜ ਕੇ ਗਠਰੀ ਦੀ ਤਰ੍ਹਾਂ ਉਹ ਬੰਨ੍ਹ ਕੇ ਰੱਖੀ ਹੈ। ਤੁਸੀਂ ਲਾਈਵ ਦੇਖ ਸਕਦੇ ਹੋ ਇੱਥੇ। ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਤਸਕਰ ਦੋ ਕਾਬੂ ਕੀਤੇ ਆ, ਇਹਨਾਂ ਦੇ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦੇ ਤੇ 302 ਦਾ ਮੁਕੱਦਮਾ ਦਰਜ ਹੋਵੇ। ਲੋਕੀ ਸਾਨੂੰ ਕਹਿਣਗੇ ਵੀ 302 ਦਾ ਮੁਕੱਦਮਾ ਕਿਉਂ ਹੋਵੇ? ਕਹਿੰਦੇ ਕਿਸੇ ਦਾ ਅਗਰ ਕਤਲ ਹੁੰਦਾ ਹੈ ਤੇ ਉੱਤੇ 302 ਲੱਗਦੀ ਹੈ। ਸ਼ਾਇਦ ਹੁਣ ਲਾ ਚੇਂਜ ਹੋਏ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਵੀ ਇਹੀ ਮੰਗ ਕਰਦੇ ਹਾਂ ਵੀ ਇੱਦਾਂ ਦਾ ਕਾਨੂੰਨ ਹੋਵੇ ਜਿਹਦੇ ਤਹਿਤ ਜਦੋਂ ਵੀ ਤਸਕਰੀ ਵਾਲੀ ਗੱਡੀ ਫੜੇ ਤੇ ਉਹ ਘੱਟੋ ਘੱਟ ਉਮਰ ਕੈਦ ਤਾਂ ਜ਼ਰੂਰ ਹੋਵੇ। ਇਸ ਲਈ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਕਾਰਵਾਈ ਹੋਵੇ। ਜੈ ਗਊ।
हाँ जी सर, क्या मामला है?
ਇਹ ਮੈਂ ਸਬ ਇੰਸਪੈਕਟਰ ਸਰਜੀਤ ਸਿੰਘ, 4 ਨੰਬਰ ਡਿਵੀਜ਼ਨ ਡਿਊਟੀ ਅਫਸਰ ਹਾਂ ਜੀ। ਅੱਜ ਨਕੋਦਰ ਚੌਂਕ ਤੋਂ ਇੱਕ ਗੱਡੀ ਮਿਲੀ ਹੈ, ਥੱਲੇ ਸਬਜ਼ੀ ਲੱਦੀ ਹੋਈ ਹੈ, ਨੀਚੇ ਗਊਆਂ, ਉੱਤੇ ਸਬਜ਼ੀ ਹੈ।
जो लड़के दो, कितने लड़के बरामद हुए हैं?
दो लड़के, एक ड्राइवर है, एक उसके साथी है।
ये कहाँ का रहने वाला, कुछ पता है?
ये अभी इन्वेस्टिगेशन चलती है जी। मैं तो अभी चाहता हूँ कि पहले ਗਊਆਂ ਜਿਹੜੀਆਂ सही जगह पे पहुँच जान, उसके बाद उसकी पुछगिछ करता हूँ।
किन की तरफ से कंप्लेंट आई है फिलहाल?
हाँ जी?
कंप्लेंट वगैरह आई है?
ਮੈਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ।
कहाँ से बरामद हुई है?
ਇਹ ਨਕੋਦਰ ਚੌਂਕ।
कितनी गऊ है?
ਇਨਵੈਸਟੀਗੇਸ਼ਨ से बराबर पता लगा कि वो छोटा बच्चा ना, वैसे ਚਾਰ ਗਊਆਂ ਨੇ।
कुछ जानी मतलब कैसे जीवित है अभी, क्या उनकी कंडीशन?
अभी जीवित है जी, अभी तो जीवित है।
अभी इनको कहाँ लेके जा रहे हैं?
अभी ये गौशाला में किसी में लेके जाते हैं।
कौन से गौशाला?
ये तो अभी देखते हैं कौन सी में लेके जाते हैं, किसी अच्छी गौशाला में छोड़ के आते
जो संस्था का कहना है कि टोटल तीन आदमी है, शायद एक फरार है, उसमें के बारे में कुछ पता लगा?
हैं। वो उसके बारे में इन्वेस्टिगेशन चलेगी तो पता लगेगा। अभी तो सबसे पहले तो हमारा ध्यान गऊ में है कि गऊ जो सुरक्षित बचे और उसको कोई ऐसी वैसी बात ना हो।
कोई गाड़ी का पता लगा, कौन सी ट्रांसपोर्ट के, कहाँ का है ये?
अभी मेरी ड्राइवर के साथ बात नहीं, मैं तो आपके साथ बात कर रहा हूँ और पब्लिक के साथ बात अभी उन मेरे को काम करने दो।
दिवाकर।
हाँ जी।
कहाँ से आ रहे हो? गाड़ी कहाँ से लेके आ रहे हो?
तो जगह का नाम तो पता नहीं, मैं फिलहाल मैं दिल्ली रहता हूँ।
कहाँ?
मैं
नहीं नहीं, गाड़ी तुम लेके आ रहे हो, कहाँ से लेके आ रहे हो?
भाई को पता होगा नाम का।
कहाँ जा रहे हो? कहाँ जाना था गाड़ी लेके?
उनसे पूछो उनसे।
गाड़ी लेके कहाँ जाना था?
पठानकोट।
गाड़ी के अंदर क्या है?
गाड़ी के अंदर क्या है?
चार गाय लोड है, चार गाय लोड है।
हैं? अच्छा, कहाँ से लेके आए हो?
ये नाम तो पता नहीं, उनको पता होगा, मैं तो
तू साथ बैठा, तेरे को पता नहीं गाड़ी में क्या है?
कह तो रहा हूँ जो गाय लोड है।
वो वाइट कर रहे हैं फोन, जल्दी आ जाओ।
गाड़ी लोड है, गाड़ी में क्या है? गाड़ी कहाँ जानी थी?
पठानकोट जाना था जी।
पठानकोट जानी थी।
हाँ, ये गाड़ी वो जगह का ये नहीं पता मेरे को जहाँ से लोड है।
कहाँ से आई है गाड़ी?